ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਦੀ ਵੀਡੀਓ ਸਪੈਸ਼ਲ ਮੇਰੀਆਂ ਭੈਣਾਂ ਵਾਸਤੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅੱਜ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇ ਤੁਸੀਂ ਸਾਡੀ ਪੂਰੀ ਵੀਡੀਓ ਦੇਖੀ ਤਾਂ ਅਸੀਂ ਜਿਵੇਂ ਤੁਹਾਨੂੰ ਦੱਸਾਂਗੇ, ਜੇ ਤੁਸੀਂ ਉਵੇਂ ਹੀ ਕੀਤਾ ਤਾਂ ਤੁਹਾਡੀ ਜ਼ਿੰਦਗੀ ਦੀਆਂ ਨੜਿਨਵੇਂ ਪਰਸੈਂਟ ਮੁਸ਼ਕਿਲਾਂ ਹੱਲ ਹੋ ਜਾਣਗੀਆਂ ਅਤੇ ਸਾਡਾ ਘਰ ਅਤੇ ਸਾਡੀ ਜ਼ਿੰਦਗੀ ਸਵਰਗ ਬਣ ਜਾਣੀ ਹੈ, ਕਿਉਂਕਿ ਮੈਂ ਵੀ ਇੱਕ ਔਰਤ ਹਾਂ ਅਤੇ ਤੁਹਾਡੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਜਾਣ ਸਕਦੀ ਹਾਂ।
ਤਾਂ ਅੱਜ ਦੀ ਵੀਡੀਓ ਸਪੈਸ਼ਲ ਮੇਰੀਆਂ ਭੈਣਾਂ ਵਾਸਤੇ ਹੈ। ਤਾਂ ਅੱਜ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇ ਤੁਸੀਂ ਸਾਡੀ ਪੂਰੀ ਵੀਡੀਓ ਦੇਖੀ, ਅਸੀਂ ਜਿਵੇਂ ਤੁਹਾਨੂੰ ਦੱਸਾਂਗੇ, ਜੇ ਤੁਸੀਂ ਉਵੇਂ ਹੀ ਕੀਤਾ, ਤੁਹਾਡੀ ਜ਼ਿੰਦਗੀ ਦੀਆਂ ਨੜਿਨਵੇਂ ਪਰਸੈਂਟ ਮੁਸ਼ਕਿਲਾਂ ਹੱਲ ਹੋ ਜਾਣਗੀਆਂ ਅਤੇ ਸਾਡਾ ਘਰ ਅਤੇ ਸਾਡੀ ਜ਼ਿੰਦਗੀ ਸਵਰਗ ਬਣ ਜਾਣੀ ਹੈ, ਕਿਉਂਕਿ ਮੈਂ ਵੀ ਇੱਕ ਔਰਤ ਹਾਂ ਅਤੇ ਤੁਹਾਡੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਜਾਣ ਸਕਦੀ ਹਾਂ।
ਤਾਂ ਆਪਾਂ ਨੂੰ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਘਰ ਦੀਆਂ, ਬਾਹਰ ਦੀਆਂ, ਭਾਵ ਕਿ ਘਰ ਦੀ ਰਸੋਈ ਤੋਂ ਲੈ ਕੇ ਬਾਹਰ ਤੱਕ ਦੀਆਂ ਗੱਲਾਂ, ਰਿਸ਼ਤੇਦਾਰਾਂ ਦੀਆਂ ਗੱਲਾਂ ਅਤੇ ਰਿਸ਼ਤੇਦਾਰਾਂ ਨਾਲ ਮਿਲਣਾ ਵਰਤਣਾ ਅਤੇ ਕਿਹਦੇ ਨਾਲ ਕੂਣਾ ਹੈ, ਕਿਹਦੇ ਨਾਲ ਨਹੀਂ ਕੂਣਾ ਹੈ।
ਆਪਾਂ ਨੂੰ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਘਰ ਦੀਆਂ, ਬਾਹਰ ਦੀਆਂ, ਭਾਵ ਕਿ ਘਰ ਦੀ ਰਸੋਈ ਤੋਂ ਲੈ ਕੇ ਬਾਹਰ ਤੱਕ ਦੀਆਂ ਗੱਲਾਂ, ਰਿਸ਼ਤੇਦਾਰਾਂ ਦੀਆਂ ਗੱਲਾਂ ਅਤੇ ਰਿਸ਼ਤੇਦਾਰਾਂ ਨਾਲ ਮਿਲਣਾ ਵਰਤਣਾ, ਕਿਹਦੇ ਨਾਲ ਕੂਣਾ ਹੈ, ਕਿਹਦੇ ਨਾਲ ਨਹੀਂ ਕੂਣਾ ਹੈ।
ਕਹਿਣ ਦਾ ਭਾਵ ਕਿ ਆਪਣੇ ਕੋਲ ਨਿੱਕੀਆਂ ਨਿੱਕੀਆਂ ਜ਼ਿੰਮੇਦਾਰੀਆਂ ਹੁੰਦੀਆਂ ਹੈ ਅਤੇ ਕਈ ਭੈਣਾਂ ਕੋਲ ਤੇ ਬਹੁਤ ਵੱਡੀਆਂ ਵੀ ਜ਼ਿੰਮੇਦਾਰੀਆਂ ਹੁੰਦੀਆਂ ਹਨ ਅਤੇ ਜੋ ਭੈਣਾਂ ਘਰੇ ਰਹਿੰਦੀਆਂ ਹਨ ਅਤੇ ਹਾਊਸ ਵਾਈਫ ਹੈ ਤਾਂ ਉਹਨਾਂ ਉੱਤੇ ਵੀ ਕਿਤੇ ਘੱਟ ਜ਼ਿੰਮੇਦਾਰੀਆਂ ਨਹੀਂ ਹੁੰਦੀਆਂ।
ਕਹਿਣ ਦਾ ਭਾਵ ਕਿ ਆਪਣੇ ਨਿੱਕੀਆਂ ਨਿੱਕੀਆਂ ਜ਼ਿੰਮੇਦਾਰੀਆਂ ਹੁੰਦੀਆਂ ਹੈ ਅਤੇ ਕਈ ਭੈਣਾਂ ਕੋਲ ਤਾਂ ਬਹੁਤ ਵੱਡੀਆਂ ਵੀ ਜ਼ਿੰਮੇਦਾਰੀਆਂ ਹੁੰਦੀਆਂ ਅਤੇ ਜੋ ਭੈਣਾਂ ਘਰੇ ਰਹਿੰਦੀਆਂ ਹਨ ਅਤੇ ਹਾਊਸ ਵਾਈਫ ਹੈ ਤਾਂ ਉਹਨਾਂ ਉੱਤੇ ਵੀ ਕਿਤੇ ਘੱਟ ਜ਼ਿੰਮੇਦਾਰੀਆਂ ਨਹੀਂ ਹੁੰਦੀਆਂ।
ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿੱਕੇ ਨਿੱਕੇ ਕੰਮਾਂ ਵਿੱਚ ਹੀ ਰੁੱਝੀਆਂ ਰਹਿੰਦੀਆਂ ਹਨ, ਕਿਉਂਕਿ ਪਰਮਾਤਮਾ ਨੇ ਸਾਨੂੰ ਐਸੀ ਸ਼ਕਤੀ ਜਾਂ ਗੁਣ ਕਹਿ ਲਓ ਜੋ ਕਿ ਇੱਕ ਔਰਤ ਨੂੰ ਬਖਸ਼ਿਆ, ਜੋ ਕਿ ਆਪਾਂ ਉਹਨੂੰ ਇਸਤੇਮਾਲ ਕਰਕੇ ਆਪਣਾ ਘਰ-ਬਾਰ ਅਤੇ ਸਮਾਜ ਵਿੱਚ ਰਹਿਣ ਦੀ ਸਹਿਣਸ਼ੀਲਤਾ ਆਪਣੇ ਵਿੱਚ ਹੁੰਦੀ ਹੈ, ਜੋ ਕਿ ਇੱਕ ਔਰਤ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ, ਜੋ ਕਿ ਪੇਕੇ ਘਰ ਤੋਂ ਆ ਕੇ ਸਹੁਰਿਆਂ ਘਰ ਜਾ ਕੇ ਉਹਨਾਂ ਦੇ ਰੰਗ ਵਿੱਚ ਰੰਗ ਜਾਂਦੀ ਹੈ, ਜੋ ਕਿ ਆਪਣੇ ਆਪ ਨੂੰ ਉਹਨਾਂ ਦੇ ਵਿੱਚ ਢਾਲਣਾ ਇਹ ਕੋਈ ਸੌਖੀ ਗੱਲ ਨਹੀਂ ਹੈ, ਪਰ ਇਹ ਇੱਕ ਔਰਤ ਕਰ ਸਕਦੀ ਹੈ।
ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਿੱਕੇ ਨਿੱਕੇ ਕੰਮਾਂ ਵਿੱਚ ਹੀ ਰੁੱਝੀਆਂ ਰਹਿੰਦੀਆਂ ਹਨ, ਕਿਉਂਕਿ ਪਰਮਾਤਮਾ ਨੇ ਸਾਨੂੰ ਐਸੀ ਸ਼ਕਤੀ ਜਾਂ ਗੁਣ ਕਹਿ ਲਓ ਜੋ ਕਿ ਇੱਕ ਔਰਤ ਨੂੰ ਬਖਸ਼ਿਆ, ਜੋ ਕਿ ਆਪਾਂ ਉਹਨੂੰ ਇਸਤੇਮਾਲ ਕਰਕੇ ਆਪਣਾ ਘਰ-ਬਾਰ ਅਤੇ ਸਮਾਜ ਵਿੱਚ ਰਹਿਣ ਦੀ ਸਹਿਣਸ਼ੀਲਤਾ ਆਪਣੇ ਵਿੱਚ ਹੁੰਦੀ ਹੈ, ਜੋ ਕਿ ਇੱਕ ਔਰਤ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੀ ਹੈ, ਜੋ ਕਿ ਪੇਕੇ ਘਰ ਤੋਂ ਆ ਕੇ ਸਹੁਰਿਆਂ ਘਰ ਜਾ ਕੇ ਉਹਨਾਂ ਦੇ ਰੰਗ ਵਿੱਚ ਰੰਗ ਜਾਂਦੀ ਹੈ, ਜੋ ਕਿ ਆਪਣੇ ਆਪ ਨੂੰ ਉਹਨਾਂ ਦੇ ਵਿੱਚ ਢਾਲਣਾ ਇਹ ਕੋਈ ਸੌਖੀ ਗੱਲ ਨਹੀਂ ਹੈ, ਪਰ ਇਹ ਇੱਕ ਔਰਤ ਕਰ ਸਕਦੀ ਹੈ।
ਔਰਤ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ, ਕਿਉਂਕਿ ਉਹਦੇ ਵਿੱਚ ਸਹਿਣਸ਼ੀਲਤਾ ਹੁੰਦੀ ਹੈ।
ਔਰਤ ਚਾਹੇ ਤਾਂ ਕੁਛ ਵੀ ਕਰ ਸਕਦੀ ਹੈ, ਕਿਉਂਕਿ ਉਹਦੇ ਵਿੱਚ ਸਹਿਣਸ਼ੀਲਤਾ ਹੁੰਦੀ ਹੈ।
ਘਰ ਪਰਿਵਾਰ ਤਾਂ ਕੀ ਦੁਨੀਆ ਬਦਲ ਸਕਦੀ ਹੈ।
ਘਰ ਪਰਿਵਾਰ ਤਾਂ ਕੀ ਦੁਨੀਆ ਬਦਲ ਸਕਦੀ ਹੈ।
ਅੱਜ ਆਪਾਂ ਇਹ ਫੈਸਲਾ ਕਰ ਲਿਆ ਕਿ ਖੂਹ ਦੇ ਡੱਡੂ ਵਾਂਗ ਖੂਹ ਵਿੱਚ ਹੀ ਰਹਿਣਾ ਹੈ, ਤਾਂ ਆਪਾਂ ਆਪਣੇ ਦੁੱਖਾਂ ਦਾ ਨਾਮ ਜਪੀ ਜਾਣਾ ਹੈ ਕਿ ਮੈਂ ਦੁਖੀ ਰਹਿੰਦੀ ਹਾਂ, ਮੈਂ ਦੁਖੀ ਹਾਂ।
ਅੱਜ ਆਪਾਂ ਇਹ ਫੈਸਲਾ ਕਰ ਲਿਆ ਕਿ ਖੂਹ ਦੇ ਡੱਡੂ ਵਾਂਗ ਖੂਹ ਵਿੱਚ ਹੀ ਰਹਿਣਾ ਹੈ। ਤਾਂ ਆਪਾਂ ਆਪਣੇ ਦੁੱਖਾਂ ਦਾ ਨਾਮ ਕਿ ਮੈਂ ਦੁਖੀ ਰਹਿੰਦੀ ਹਾਂ, ਦੁਖੀ ਹਾਂ।
ਜਿਵੇਂ ਕਿ ਪਾਣੀ ਪਾਣੀ ਕਹਿਣ ਨਾਲ ਆਪਣੀ ਪਿਆਸ ਥੋੜ੍ਹੀ ਬੁਝ ਜਾਣੀ ਹੈ, ਤਾਂ ਪਿਆਸ ਬੁਝਾਉਣ ਵਾਸਤੇ ਸਾਨੂੰ ਪਾਣੀ ਪੀਣਾ ਪੈਣਾ ਹੈ।
ਜਿਵੇਂ ਕਿ ਪਾਣੀ ਪਾਣੀ ਕਹਿਣ ਨਾਲ ਆਪਣੀ ਪਿਆਸ ਥੋੜ੍ਹੀ ਬੁਝ ਜਾਣੀ ਹੈ, ਤਾਂ ਪਿਆਸ ਬੁਝਾਉਣ ਵਾਸਤੇ ਸਾਨੂੰ ਪਾਣੀ ਪੀਣਾ ਪੈਣਾ ਹੈ।
ਇਸੇ ਤਰੀਕੇ ਨਾਲ ਦੁੱਖ ਦੁੱਖ ਕਹਿਣ ਨਾਲ ਸਾਨੂੰ ਦੁੱਖਾਂ ਤੋਂ ਛੁਟਕਾਰਾ ਨਹੀਂ ਮਿਲਦਾ।
ਇਸੇ ਤਰੀਕੇ ਨਾਲ ਦੁੱਖ ਦੁੱਖ ਕਹਿਣ ਨਾਲ ਸਾਨੂੰ ਦੁੱਖਾਂ ਤੋਂ ਛੁਟਕਾਰਾ ਨਹੀਂ ਮਿਲਦਾ।
ਜੇ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਦੁੱਖਾਂ ਤੋਂ ਛੁਟਕਾਰਾ ਮਿਲੇ ਅਤੇ ਸਾਡੀ ਜ਼ਿੰਦਗੀ ਵੀ ਖੁਸ਼ਹਾਲ ਰਹੇ, ਤਾਂ ਮੇਰੇ ਦੱਸੇ ਹੋਏ ਤਰੀਕੇ ਨੂੰ ਆਪਣੇ ਜੀਵਨ ਨੂੰ ਢਾਲ ਲਓ, ਤਾਂ ਆਪਣੀਆਂ ਰੋਜ਼ ਦੀਆਂ ਆਦਤਾਂ ਬਦਲੋ।
ਜੇ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਦੁੱਖਾਂ ਤੋਂ ਛੁਟਕਾਰਾ ਮਿਲੇ ਅਤੇ ਸਾਡੀ ਜ਼ਿੰਦਗੀ ਵੀ ਖੁਸ਼ਹਾਲ ਰਹੇ, ਤਾਂ ਮੇਰੇ ਦੱਸੇ ਹੋਏ ਤਰੀਕੇ ਆਪਣੇ ਜੀਵਨ ਨੂੰ ਢਾਲ ਲਓ, ਆਪਣੀਆਂ ਰੋਜ਼ ਦੀਆਂ ਆਦਤਾਂ ਬਦਲੋ।
ਜੇ ਤੁਸੀਂ ਸਾਡੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਮੰਨ ਲਿਆ ਤੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਤੁਹਾਡੀਆਂ ਨੜਿਨਵੇਂ ਪਰਸੈਂਟ ਮੁਸ਼ਕਲਾਂ ਹੱਲ ਹੋ ਜਾਣਗੀਆਂ।
ਜੇ ਤੁਸੀਂ ਸਾਡੀਆਂ ਦੱਸੀਆਂ ਹੋਈਆਂ ਗੱਲਾਂ ਨੂੰ ਮੰਨ ਲਿਆ, ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਤੁਹਾਡੀਆਂ ਨੜਿਨਵੇਂ ਪਰਸੈਂਟ ਮੁਸ਼ਕਲਾਂ ਹੱਲ ਹੋ ਜਾਣਗੀਆਂ।
ਕਿਉਂਕਿ ਦੇਖੋ ਜੀ, ਮਰਨਾ ਅਤੇ ਜੰਮਣਾ ਛੱਡ ਕੇ ਬਾਕੀ ਤਾਂ ਸਭ ਕੁਝ ਆਪਣੇ ਹੱਥ ਵਿੱਚ ਹੈ।
ਕਿਉਂਕਿ ਦੇਖੋ ਜੀ, ਮਰਨਾ ਅਤੇ ਜੰਮਣਾ ਛੱਡ ਕੇ ਸਭ ਕੁਛ ਆਪਣੇ ਹੱਥ ਵਿੱਚ ਹੈ।
ਜੰਮਣਾ ਅਤੇ ਮਰਨਾ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ ਹੈ।
ਜੰਮਣਾ ਅਤੇ ਮਰਨਾ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ ਹੈ।
ਜੇਕਰ ਆਪਣੇ ਘਰੇ ਕਲੇਸ਼ ਹੈ, ਸੁੱਖ ਸ਼ਾਂਤੀ ਨਹੀਂ ਹੈ ਅਤੇ ਦੁਖੀ ਰਹਿੰਦੇ ਹਨ, ਸਾਨੂੰ ਕਿਸੇ ਨੇ ਕੁਛ ਕਰ ਦਿੱਤਾ ਹੈ ਜਾਂ ਸਾਡੇ ਤੇ ਗੰਦੀ ਸ਼ੈ ਹੈ, ਭਾਵ ਕਿ ਹਮੇਸ਼ਾ ਦੁਖੀ ਰਹਿੰਦੇ ਹਨ, ਜਾਂ ਸਾਡੇ ਬੱਚੇ ਗਲਤ ਸੰਗਤ ਵਿੱਚ ਬੈਠਦੇ ਹਨ, ਜਾਂ ਸਾਡੇ ਘਰੇ ਬਿਮਾਰੀ ਹੈ, ਜਾਂ ਸਾਡੇ ਕਾਰੋਬਾਰ ਵਿੱਚ ਰੁਕਾਵਟਾਂ ਪੈ ਰਹੀਆਂ, ਜਾਂ ਸਾਨੂੰ ਗੁੱਸਾ ਬਹੁਤ ਆਉਂਦਾ ਹੈ।
ਜੇਕਰ ਆਪਣੇ ਘਰੇ ਕਲੇਸ਼ ਹੈ, ਸੁੱਖ ਸ਼ਾਂਤੀ ਨਹੀਂ ਹੈ ਅਤੇ ਦੁਖੀ ਰਹਿੰਦੇ ਹਨ, ਸਾਨੂੰ ਕਿਸੇ ਨੇ ਕੁਛ ਕਰ ਦਿੱਤਾ ਹੈ ਜਾਂ ਸਾਡੇ ਤੇ ਗੰਦੀ ਸ਼ੈ ਹੈ, ਭਾਵ ਕਿ ਹਮੇਸ਼ਾ ਦੁਖੀ ਰਹਿੰਦੇ ਹਨ, ਜਾਂ ਸਾਡੇ ਬੱਚੇ ਗਲਤ ਸੰਗਤ ਵਿੱਚ ਬੈਠਦੇ ਹਨ, ਜਾਂ ਸਾਡੇ ਘਰੇ ਬਿਮਾਰੀ ਹੈ, ਜਾਂ ਸਾਡੇ ਕਾਰੋਬਾਰ ਵਿੱਚ ਰੁਕਾਵਟਾਂ ਪੈ ਰਹੀਆਂ, ਜਾਂ ਸਾਨੂੰ ਗੁੱਸਾ ਬਹੁਤ ਆਉਂਦਾ ਹੈ।
ਕਹਿਣ ਦਾ ਭਾਵ ਕਿ ਸਾਡੀ ਜ਼ਿੰਦਗੀ ਪਰੇਸ਼ਾਨੀਆਂ ਨਾਲ ਭਰੀ ਹੋਈ ਹੈ।
ਕਹਿਣ ਦਾ ਭਾਵ ਕਿ ਸਾਡੀ ਜ਼ਿੰਦਗੀ ਪਰੇਸ਼ਾਨੀਆਂ ਨਾਲ ਭਰੀ ਹੋਈ ਹੈ।
ਪਰ ਆਪਾਂ ਕੀ ਸੋਚਦੇ ਹਾਂ ਕਿ ਮੇਰਾ ਗੁਆਂਢੀ ਜ਼ਿਆਦਾ ਸੁਖੀ ਹੈ, ਮੇਰਾ ਰਿਸ਼ਤੇਦਾਰ ਫਲਾਨਾ ਬੜਾ ਸੁਖੀ ਹੈ, ਪਰ ਜੇਕਰ ਆਪਾਂ ਕਿਸੇ ਦੇ ਨਾਲ ਗੱਲ ਕਰਕੇ ਦੇਖੀਏ ਤੇ ਸਾਰੀ ਦੁਨੀਆ ਹੀ ਬੜੀ ਦੁਖੀ ਹੈ।
ਪਰ ਆਪਾਂ ਕੀ ਸੋਚਦੇ ਹਾਂ ਕਿ ਮੇਰਾ ਗੁਆਂਢੀ ਜ਼ਿਆਦਾ ਸੁਖੀ ਪਰ ਜੇਕਰ ਆਪਾਂ ਕਿਸੇ ਦੇ ਨਾਲ ਗੱਲ ਕਰਕੇ ਦੇਖੀਏ ਤੇ ਸਾਰੀ ਦੁਨੀਆ ਹੀ ਬੜੀ ਦੁਖੀ ਹੈ।
ਦੁੱਖ ਭਾਵੇਂ ਜਿੰਨੇ ਮਰਜ਼ੀ ਹੋਣ, ਪਰੇਸ਼ਾਨੀਆਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਉਸ ਦਾ ਇਲਾਜ ਇੱਕੋ ਹੀ ਹੈ, ਉਹ ਗੁਰਬਾਣੀ ਹੈ।
ਦੁੱਖ ਭਾਵੇਂ ਜਿੰਨੇ ਮਰਜ਼ੀ ਹੋਣ, ਪਰੇਸ਼ਾਨੀਆਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਉਸ ਦਾ ਇਲਾਜ ਇੱਕੋ ਹੀ ਹੈ, ਉਹ ਗੁਰਬਾਣੀ ਹੈ।
ਤੁਹਾਨੂੰ ਇੱਕ ਜੁਗਤੀ ਦੱਸਦੇ ਹਾਂ ਜੋ ਕਿ ਅਸੀਂ ਖੁਦ ਵੀ ਅਪਣਾਈ ਹੋਈ ਹੈ।
ਤੁਹਾਨੂੰ ਇੱਕ ਜੁਗਤੀ ਦੱਸਦੇ ਹਾਂ ਜੋ ਕਿ ਅਸੀਂ ਖੁਦ ਵੀ ਅਪਣਾਈ ਹੋਈ ਹੈ।
ਜੇਕਰ ਤੁਸੀਂ ਇਹਨੂੰ ਅਪਣਾ ਲਿਆ ਤਾਂ ਆਪਣੀ ਜ਼ਿੰਦਗੀ, ਆਪਣਾ ਘਰ-ਬਾਰ ਸਵਰਗ ਬਣ ਜਾਵੇਗਾ ਅਤੇ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ।
ਜੇਕਰ ਤੁਸੀਂ ਇਹਨੂੰ ਅਪਣਾ ਲਿਆ ਤਾਂ ਆਪਣੀ ਜ਼ਿੰਦਗੀ, ਆਪਣਾ ਘਰ-ਬਾਰ ਸਵਰਗ ਬਣ ਜਾਵੇਗਾ ਅਤੇ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ।
ਸਭ ਤੋਂ ਪਹਿਲਾ ਕੰਮ ਕਿ ਆਪਣਾ ਟਾਈਮ ਟੇਬਲ ਬਦਲੋ।
ਸਭ ਤੋਂ ਪਹਿਲਾ ਕੰਮ ਕਿ ਆਪਣਾ ਟਾਈਮ ਟੇਬਲ ਬਦਲੋ।
ਸਭ ਤੋਂ ਪਹਿਲਾਂ ਘਰ ਵਿੱਚ ਕੌਣ ਉੱਠਦਾ ਹੈ? ਇੱਕ ਔਰਤ, ਕਿਉਂਕਿ ਉਹਨੇ ਉੱਠ ਕੇ ਸਾਰਿਆਂ ਦਾ ਚਾਹ ਪਾਣੀ ਬਣਾਉਣਾ ਹੁੰਦਾ ਹੈ ਅਤੇ ਘਰ ਪਰਿਵਾਰ ਵਾਲੇ ਵੀ ਔਰਤ ਦੇ ਮੂੰਹ ਵੱਲ ਦੇਖਦੇ ਆ, ਕਦੋਂ ਉੱਠੂਗੀ ਅਤੇ ਕਦੋਂ ਸਾਨੂੰ ਚਾਹ ਪਾਣੀ ਦਊਗੀ।
ਸਭ ਤੋਂ ਪਹਿਲਾਂ ਘਰ ਵਿੱਚ ਕੌਣ ਉੱਠਦਾ? ਇੱਕ ਔਰਤ, ਕਿਉਂਕਿ ਉਹਨੇ ਉੱਠ ਕੇ ਸਾਰਿਆਂ ਦਾ ਚਾਹ ਪਾਣੀ ਬਣਾਉਣਾ ਹੁੰਦਾ ਹੈ ਅਤੇ ਘਰ ਪਰਿਵਾਰ ਵਾਲੇ ਵੀ ਔਰਤ ਦੇ ਮੂੰਹ ਵੱਲ ਦੇਖਦੇ ਆ, ਕਦੋਂ ਉੱਠੂਗੀ ਅਤੇ ਕਦੋਂ ਸਾਨੂੰ ਚਾਹ ਪਾਣੀ ਦੇਊਗੀ।
ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਜ਼ਿੰਮੇਵਾਰੀ ਨੂੰ, ਇਸ ਡਿਊਟੀ ਨੂੰ ਆਪਣੇ ਆਪ ਤੇ ਬੋਝ ਨਾ ਸਮਝੋ।
ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਜ਼ਿੰਮੇਵਾਰੀ ਨੂੰ, ਇਸ ਡਿਊਟੀ ਆਪਣੇ ਆਪ ਤੇ ਬੋਝ ਨਾ ਸਮਝੋ।
ਇਸ ਨੂੰ ਤਾਂ ਮਾਣ ਵਾਲੀ ਗੱਲ ਸਮਝੋ ਕਿ ਪਰਮਾਤਮਾ ਨੇ ਮੈਨੂੰ ਚੁਣਿਆ, ਕਿ ਸਾਰੇ ਮੇਰੇ ਹੱਥਾਂ ਵੱਲ ਦੇਖਦੇ ਨੇ ਕਿ ਮੈਂ ਕੁਝ ਵੀ ਬਣਾ ਸਕਦੀ ਹਾਂ ਤੇ ਕੁਝ ਵੀ ਕਰ ਸਕਦੀ ਹਾਂ, ਕਿ ਮੈਂ ਕਿਸੇ ਦੇ ਉੱਤੇ ਡਿਪੈਂਡ ਨਹੀਂ ਹਾਂ।
ਇਸ ਨੂੰ ਤਾਂ ਮਾਣ ਵਾਲੀ ਗੱਲ ਸਮਝੋ ਕਿ ਪਰਮਾਤਮਾ ਨੇ ਮੈਨੂੰ ਚੁਣਿਆ, ਕਿ ਸਾਰੇ ਮੇਰੇ ਹੱਥਾਂ ਵੱਲ ਦੇਖਦੇ ਨੇ ਕਿ ਮੈਂ ਕੁਝ ਵੀ ਬਣਾ ਸਕਦੀ ਹਾਂ ਤੇ ਕੁਝ ਵੀ ਕਰ ਸਕਦੀ ਹਾਂ, ਕਿ ਮੈਂ ਕਿਸੇ ਦੇ ਉੱਤੇ ਡਿਪੈਂਡ ਨਹੀਂ ਹਾਂ।
ਤਾਂ ਬਾਕੀ ਘਰ ਦੇ ਮੈਂਬਰ ਦੇਖਦੇ ਨੇ ਕਿ ਇਹ ਬਣਾਉਣਗੀਆਂ ਤੇ ਅਸੀਂ ਖਾਵਾਂਗੇ।
ਤਾਂ ਬਾਕੀ ਘਰ ਦੇ ਮੈਂਬਰ ਦੇਖਦੇ ਨੇ ਕਿ ਇਹ ਬਣਾਉਣਗੀਆਂ ਤੇ ਅਸੀਂ ਖਾਵਾਂਗੇ।
ਕਹਿਣ ਦਾ ਭਾਵ ਕਿ ਹਰ ਇੱਕ ਔਰਤ ਅੰਮ੍ਰਿਤ ਵੇਲੇ ਜ਼ਰੂਰ ਉੱਠਦੀ ਹੈ, ਪਰ ਅੰਮ੍ਰਿਤ ਵੇਲਾ ਕੋਈ ਕੋਈ ਸੰਭਾਲਦਾ ਹੈ।
ਕਹਿਣ ਦਾ ਭਾਵ ਕਿ ਹਰ ਇੱਕ ਔਰਤ ਅੰਮ੍ਰਿਤ ਵੇਲੇ ਜ਼ਰੂਰ ਉੱਠਦੀ, ਪਰ ਅੰਮ੍ਰਿਤ ਵੇਲਾ ਕੋਈ ਕੋਈ ਸੰਭਾਲਦਾ ਹੈ।
ਆਪਾਂ ਉੱਠਦਿਆਂ ਸਾਰ ਹੀ ਰਸੋਈ ਵੱਲ ਭੱਜਦੇ ਹਾਂ। ਤਾਂ ਆਪਣੀ ਅੱਜ ਤੋਂ ਹੀ ਰੂਟੀਨ ਬਦਲੋ।
ਆਪਾਂ ਉੱਠਦਿਆਂ ਸਾਰ ਹੀ ਰਸੋਈ ਵੱਲ ਭੱਜਦੇ ਹਾਂ। ਤਾਂ ਆਪਣੀ ਅੱਜ ਤੋਂ ਹੀ ਰੂਟੀਨ ਬਦਲੋ।
ਜੇਕਰ ਤੁਸੀਂ ਚਾਰ, ਪੰਜ, ਛੇ ਵਜੇ ਤੱਕ ਉੱਠਦੇ ਹੋ ਤੇ ਆਪਣਾ ਸਮਾਂ ਚੇਂਜ ਕਰੋ।
ਜੇਕਰ ਤੁਸੀਂ ਚਾਰ, ਪੰਜ, ਛੇ ਵਜੇ ਤੱਕ ਉੱਠਦੇ ਹੋ ਤੇ ਆਪਣਾ ਸਮਾਂ ਚੇਂਜ ਕਰੋ।
ਰੋਜ਼ਾਨਾ ਸਵੇਰੇ ਤਿੰਨ ਵਜੇ ਉੱਠੋ ਅਤੇ ਇਸ਼ਨਾਨ ਪਾਣੀ ਕਰੋ, ਇੱਕ ਗਲਾਸ ਗੁਨਗੁਨਾ ਪਾਣੀ ਪੀਓ, ਆਪਣੇ ਪਾਠ ਪੂਜਾ ਵਾਲੀ ਸਥਾਨ ਤੇ ਜਾਓ ਜਿੱਥੇ ਕਿ ਤੁਸੀਂ ਆਰਾਮ ਨਾਲ ਬਹਿ ਕੇ ਰੱਬ ਦਾ ਨਾਮ ਜਪ ਸਕਦੇ ਹੋ, ਕਿ ਤੁਸੀਂ ਮਨ ਅਤੇ ਹਿਰਦੇ ਨੂੰ ਉਸ ਅਕਾਲ ਪੁਰਖ ਦੇ ਨਾਲ ਜੋੜ ਸਕੋ।
ਰੋਜ਼ਾਨਾ ਸਵੇਰੇ ਤਿੰਨ ਵਜੇ ਉੱਠੋ ਅਤੇ ਇਸ਼ਨਾਨ ਪਾਣੀ ਕਰੋ, ਇੱਕ ਗਲਾਸ ਗੁਨਗੁਨਾ ਪਾਣੀ ਪੀਓ, ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਜਾਓ ਜਿੱਥੇ ਕਿ ਤੁਸੀਂ ਆਰਾਮ ਨਾਲ ਬਹਿ ਕੇ ਰੱਬ ਦਾ ਨਾਮ ਜਪ ਸਕਦੇ ਹੋ, ਕਿ ਤੁਸੀਂ ਮਨ ਅਤੇ ਹਿਰਦੇ ਨੂੰ ਉਸ ਅਕਾਲ ਪੁਰਖ ਦੇ ਨਾਲ ਜੋੜ ਸਕੋ।
ਤਾਂ ਸਭ ਤੋਂ ਪਹਿਲਾ ਕੰਮ ਆਪਣੇ ਦਸਾਂ ਗੁਰਾਂ ਦਾ ਨਾਮ ਜਪਣਾ ਅਤੇ ਗਿਆਰ੍ਹਵੇਂ ਆਪਣੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਦਾ ਨਾਮ ਜਪਣਾ ਹੈ।
ਤਾਂ ਸਭ ਤੋਂ ਪਹਿਲਾ ਕੰਮ ਆਪਣੇ ਦਸਾਂ ਗੁਰਾਂ ਦਾ ਨਾਮ ਜਪਣਾ ਅਤੇ ਗਿਆਰ੍ਹਵੇਂ ਆਪਣੇ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਦਾ ਨਾਮ ਜਪਣਾ।
ਇੱਦਾਂ ਆਪਣੀ ਰਸਨਾ ਪਵਿੱਤਰ ਹੁੰਦੀ ਹੈ। ਤਾਂ ਉਸ ਤੋਂ ਬਾਅਦ ਇੱਕ ਮਾਲਾ ਮੂਲ ਮੰਤਰ ਸਾਹਿਬ ਦੀ ਜਪਣੀ ਹੈ।
ਇੱਦਾਂ ਆਪਣੀ ਰਸਨਾ ਪਵਿੱਤਰ ਹੁੰਦੀ ਹੈ। ਤਾਂ ਉਸ ਤੋਂ ਬਾਅਦ ਇੱਕ ਮਾਲਾ ਮੂਲ ਮੰਤਰ ਸਾਹਿਬ ਦੀ ਜਪਣੀ ਹੈ।
ਤਾਂ ਉਸ ਤੋਂ ਬਾਅਦ ਨਿਤਨੇਮ ਕਰੋ। ਅਗਰ ਨਿਤਨੇਮ ਕਰਨ ਤੋਂ ਬਾਅਦ ਤੁਹਾਡੇ ਕੋਲ ਸਮਾਂ ਹੈ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਓ।
ਤਾਂ ਉਸ ਤੋਂ ਬਾਅਦ ਨਿਤਨੇਮ ਕਰੋ। ਅਗਰ ਨਿਤਨੇਮ ਕਰਨ ਤੋਂ ਬਾਅਦ ਤੁਹਾਡੇ ਕੋਲ ਸਮਾਂ ਹੈ ਤਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਓ।
ਜੇ ਤੁਹਾਡੇ ਕੋਲ ਸਮਾਂ ਨਹੀਂ ਹੈ, ਬੱਚਿਆਂ ਨੇ ਸਕੂਲ ਜਾਣਾ ਹੈ, ਆਪਣੇ ਪਤੀ ਨੂੰ ਕੰਮਾਂ ਤੇ ਭੇਜਣਾ ਹੈ ਅਤੇ ਜੋ ਵੀ ਤੁਸੀਂ ਰੂਟੀਨ ਨਾਲ ਕੰਮ ਕਰਦੇ ਹੋ, ਆਪਣੇ ਕੰਮ ਕਰੋ।
ਜੇ ਤੁਹਾਡੇ ਕੋਲ ਸਮਾਂ ਨਹੀਂ ਹੈ, ਬੱਚਿਆਂ ਨੇ ਸਕੂਲ ਜਾਣਾ ਹੈ, ਪਤੀ ਨੂੰ ਕੰਮਾਂ ਤੇ ਭੇਜਣਾ ਹੈ ਅਤੇ ਜੋ ਵੀ ਤੁਸੀਂ ਰੂਟੀਨ ਨਾਲ ਕੰਮ ਕਰਦੇ ਹੋ, ਆਪਣੇ ਕੰਮ ਕਰੋ।
ਜੇਕਰ ਤੁਸੀਂ ਰਸੋਈ ਵਿੱਚ ਰੋਟੀ ਪਾਣੀ ਬਣਾਉਂਦਾ ਹੈ, ਉਸ ਦੇ ਨਾਲ ਨਾਲ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰੋ।
ਜੇਕਰ ਤੁਸੀਂ ਰਸੋਈ ਵਿੱਚ ਰੋਟੀ ਪਾਣੀ ਬਣਾਉਂਦੇ ਹੋ, ਉਸ ਦੇ ਨਾਲ ਨਾਲ ਵਾਹਿਗੁਰੂ ਦਾ ਸਿਮਰਨ ਜ਼ਰੂਰ ਕਰੋ।
ਤਾਂ ਇਹਦੇ ਨਾਲ ਕੀ ਹੁੰਦਾ ਹੈ? ਕਹਿੰਦੇ ਨੇ ਕਿ ਜਿਹੋ ਜਿਹਾ ਅੰਨ ਤੇ ਉਹੋ ਜਿਹਾ ਮਨ।
ਇਹਦੇ ਨਾਲ ਕੀ ਹੁੰਦਾ ਹੈ?
ਕਹਿੰਦੇ ਨੇ ਕਿ ਜੋ ਵੀ ਆਪਾਂ ਸੋਚਦੇ ਹੋਏ ਕੰਮ ਕਰਦੇ ਹਾਂ, ਉਹਦਾ ਪ੍ਰਭਾਵ, ਉਹਦੀ ਊਰਜਾ ਉੱਦਾਂ ਹੀ ਉਸ ਕੰਮ ਵਿੱਚ ਜਾਂਦੀ ਹੈ।
ਕਹਿੰਦੇ ਨੇ ਕਿ ਜਿਹੋ ਜਿਹਾ ਅੰਨ ਤੇ ਉਹੋ ਜਿਹਾ ਮਨ। ਕਹਿੰਦੇ ਨੇ ਕਿ ਜੋ ਵੀ ਆਪਾਂ ਸੋਚਦੇ ਹੋਏ ਕੰਮ ਕਰਦੇ ਹਾਂ, ਉਹਦਾ ਪ੍ਰਭਾਵ, ਉਹਦੀ ਊਰਜਾ ਉੱਦਾਂ ਹੀ ਉਸ ਕੰਮ ਵਿੱਚ ਜਾਂਦੀ ਹੈ।
ਅਤੇ ਜੋ ਆਪਾਂ ਚਾਹ ਪਾਣੀ ਬਣਾਇਆ ਜਾਂ ਪ੍ਰਸ਼ਾਦਾ ਪਕਾਇਆ ਹੈ ਅਤੇ ਜੋ ਵੀ ਉਸ ਨੂੰ ਖਾਏਗਾ ਅਤੇ ਉਹ ਊਰਜਾ ਉਹਦੇ ਅੰਦਰ ਜਾਏਗੀ।
ਅਤੇ ਜੋ ਆਪਾਂ ਚਾਹ ਪਾਣੀ ਬਣਾਇਆ ਜਾਂ ਪ੍ਰਸ਼ਾਦਾ ਪਕਾਇਆ ਹੈ ਅਤੇ ਜੋ ਵੀ ਉਸ ਨੂੰ ਖਾਏਗਾ ਅਤੇ ਉਹ ਊਰਜਾ ਉਹਦੇ ਅੰਦਰ ਜਾਏਗੀ।
ਤਾਂ ਇਸੇ ਕਰਕੇ ਆਪਾਂ ਰੋਟੀ ਪਾਣੀ ਬਣਾਉਂਦਿਆਂ ਹੋਇਆਂ ਤਾਂ ਰੱਬ ਦਾ ਨਾਮ ਜ਼ਰੂਰ ਲੈਣਾ ਚਾਹੀਦਾ, ਉਹਦਾ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ।
ਤਾਂ ਇਸੇ ਕਰਕੇ ਆਪਾਂ ਰੋਟੀ ਪਾਣੀ ਬਣਾਉਂਦਿਆਂ ਹੋਇਆਂ ਤਾਂ ਰੱਬ ਦਾ ਨਾਮ ਜ਼ਰੂਰ ਲੈਣਾ ਚਾਹੀਦਾ ਹੈ, ਉਹਦਾ ਸਿਮਰਨ ਜ਼ਰੂਰ ਕਰਨਾ ਚਾਹੀਦਾ ਹੈ।
ਭਾਵ ਕਿ ਕਿਸੇ ਸ਼ਬਦ ਦਾ ਵੀ ਜਾਪ ਕਰ ਸਕਦੇ ਹੋ। ਤੂੰ ਦਿੱਤਾ ਦਾਤਾਰ, ਤੇਰਾ ਦਿੱਤਾ ਖਾਵਨਾ।
ਭਾਵ ਕਿ ਕਿਸੇ ਸ਼ਬਦ ਦਾ ਵੀ ਜਾਪ ਕਰ ਸਕਦੇ ਹੋ।
ਤਾਂ ਹੁਣ ਆਪਾਂ ਸਵੇਰ ਦੇ ਕੰਮ ਸਾਰੇ ਨਿਪਟਾਤੇ ਹੈ ਤੇ ਬਾਕੀ ਕੰਮ ਆਪਣੇ ਰਹਿੰਦੇ ਹਨ ਅਤੇ ਬਾਕੀ ਘਰ ਦੀਆਂ ਜ਼ਿੰਮੇਵਾਰੀਆਂ ਜੋ ਸਾਡੇ ਉੱਪਰ ਹੈ, ਉਹ ਕਰਦਿਆਂ ਕਰਦਿਆਂ ਵੀ ਆਪਾਂ ਨੂੰ ਸਿਮਰਨ ਜ਼ਰੂਰ ਕਰਨਾ ਹੈ ਅਤੇ ਸਿਮਰਨ ਦੀ ਲੜੀ ਟੁੱਟਣ ਨਹੀਂ ਦੇਣੀ।
ਤੂੰ ਦਿੱਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਤਾਂ ਹੁਣ ਆਪਾਂ ਸਵੇਰ ਦੇ ਕੰਮ ਸਾਰੇ ਨਿਪਟਾ ਤੇ ਬਾਕੀ ਕੰਮ ਆਪਣੇ ਰਹਿੰਦੇ ਅਤੇ ਬਾਕੀ ਘਰ ਦੀਆਂ ਜ਼ਿੰਮੇਵਾਰੀਆਂ ਜੋ ਸਾਡੇ ਉੱਪਰ ਹੈ, ਉਹ ਕਰਦਿਆਂ ਕਰਦਿਆਂ ਵੀ ਆਪਾਂ ਨੂੰ ਸਿਮਰਨ ਜ਼ਰੂਰ ਕਰਨਾ ਹੈ ਅਤੇ ਸਿਮਰਨ ਦੀ ਲੜੀ ਛੱਡਣੀ ਨਹੀਂ ਅਤੇ ਸਵੇਰ ਦੇ ਕੰਮ
ਅਤੇ ਸਵੇਰ ਦੇ ਕੰਮ ਆਪਾਂ ਸਾਰੇ ਨਿਪਟਾ ਕੇ ਜੋ ਸਾਡੇ ਕੋਲ ਸਮਾਂ ਮਿਲਦਾ ਹੈ ਉਹਦੇ ਵਿੱਚ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹ ਸਕਦੇ ਹਾਂ। ਭਾਵ ਕਿ ਜਿੰਨਾ ਕਿਸੇ ਕੋਲ ਸਮਾਂ ਹੈ, ਇੱਕ ਅਸ਼ਟਪਦੀ ਪੜ੍ਹ ਲਓ ਜਾਂ ਦੋ ਪੜ੍ਹ ਲਓ, ਆਪਾਂ ਪੜ੍ਹਨੀ ਜ਼ਰੂਰ ਹੈ, ਕਿਉਂਕਿ ਸਾਰੀ ਜ਼ਿੰਦਗੀ ਆਪਾਂ ਸੌਂ ਕੇ ਹੀ ਬਿਤਾ ਦੇਣੀ ਹੈ, ਤਾਂ ਆਪਾਂ ਨੂੰ ਕਦੇ ਵੀ ਸਮਾਂ ਮਿਲਣਾ ਹੀ ਨਹੀਂ ਹੈ। ਅੱਜ ਕੱਲ੍ਹ ਤਾਂ ਵੈਸੇ ਹੀ ਇੰਟਰਨੈਟ ਦਾ ਜ਼ਮਾਨਾ ਹੈ, ਜੇ ਕੋਈ ਇੱਕ ਵਾਰ ਫੋਨ ਫੜ ਲੇ ਤਾਂ ਬਸ ਫੋਨ ਵਿੱਚ ਹੀ ਵੜਿਆ ਰਹਿੰਦਾ ਹੈ। ਅਤੇ ਸ਼ਾਮ ਦੇ ਕੰਮ ਹੋਣ ਤੋਂ ਬਾਅਦ ਰਾਤ ਨੂੰ ਸੌਣ ਲੱਗਿਆ ਆਪਾਂ ਕੀਰਤਨ ਸੋਹਿਲਾ ਜ਼ਰੂਰ ਕਰਕੇ ਸੌਣਾ ਹੈ। ਤਾਂ ਇਸ ਤਰ੍ਹਾਂ ਕਰਨ ਨਾਲ ਆਪਾਂ ਸਾਰਾ ਦਿਨ ਹੀ ਗੁਰਬਾਣੀ ਦੇ ਨਾਲ ਜੁੜੇ ਰਵਾਂਗੇ। ਅਗਰ ਕੱਲੀ ਔਰਤ ਵੀ ਇਹਨਾਂ ਗੱਲਾਂ ਤੇ ਧਿਆਨ ਦੇਵੇ ਤਾਂ ਘਰ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ ਹੈ। ਜੇਕਰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਹਾਂ, ਆਪਣੇ ਬੱਚਿਆਂ ਨੇ ਵੀ ਉੱਠਣਾ ਤਾਂ ਆਪਣੇ ਪਤੀ ਨੇ ਵੀ ਉੱਠਣਾ ਹੈ, ਤਾਂ ਉਸ ਵੇਲੇ ਗੁਰਬਾਣੀ ਦਾ ਪਾਠ ਚੱਲ ਰਿਹਾ ਹੋਵੇ ਤਾਂ ਆਪਾਂ ਨੂੰ ਪਾਠ ਕਰਦਿਆਂ ਦੇਖ ਉਹਨਾਂ ਦੇ ਮਨ ਨੂੰ ਕਿੰਨਾ ਸਕੂਨ ਅਤੇ ਸ਼ਾਂਤੀ ਮਿਲਦੀ ਹੋਵੇਗੀ। ਆਪਣਾ ਪਤੀ ਪਾਠ ਕਰੇ ਜਾਂ ਨਾ ਕਰੇ, ਪਰ ਆਪਾਂ ਨੂੰ ਪਾਠ ਕਰਦੇ ਦੇਖ ਉਹਨਾਂ ਦੇ ਮਨ ਨੂੰ ਬੜੀ ਸ਼ਕਤੀ ਮਿਲਦੀ ਹੈ, ਜੋ ਕਿ ਸ਼ਕਤੀ ਅਤੇ ਊਰਜਾ ਦਾ ਪ੍ਰਭਾਵ ਸਾਰਾ ਦਿਨ ਉਹਦੇ ਨਾਲ ਰਹੇਗਾ ਅਤੇ ਉਹ ਜਿਸ ਵੀ ਕੰਮ ਨੂੰ ਹੱਥ ਪਾਵੇਗਾ ਅਤੇ ਉਸ ਨੂੰ ਇੱਦਾਂ ਲੱਗੇਗਾ ਕਿ ਸਵੇਰੇ ਮੇਰੀ ਮੇਰੀ ਪਤਨੀ ਨੇ ਮੇਰੇ ਲਈ ਪਾਠ ਕੀਤਾ ਸੀ ਅਤੇ ਅਰਦਾਸ ਕੀਤੀ ਸੀ ਅਤੇ ਕਿਸੇ ਵੀ ਹਾਲਾਤ ਵਿੱਚ ਮੇਰੇ ਨਾਲ ਕੁਝ ਗਲਤ ਨਹੀਂ ਹੋ ਸਕਦਾ, ਅਤੇ ਬਿਨਾਂ ਪਾਠ ਕੀਤੇ ਵੀ ਉਹ ਖੁਸ਼ ਰਹੇਗਾ ਅਤੇ ਪਰਮਾਤਮਾ ਨੂੰ ਆਪਣੇ ਅੰਗ ਸੰਗ ਮਹਿਸੂਸ ਕਰੇਗਾ। ਭਾਵ ਕਿ ਆਪਣੇ ਪਾਠ ਕਰਨ ਦਾ ਆਪਾਂ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਅਤੇ ਆਪਣੇ ਬੱਚੇ, ਘਰ ਪਰਿਵਾਰ ਵਾਲਿਆਂ ਨੂੰ ਵੀ ਹੋਵੇਗਾ ਅਤੇ ਆਪਣੀ ਇੱਜ਼ਤ ਪਤੀ ਦੇ ਨਜ਼ਰਾਂ ਵਿੱਚ ਉੱਚੀ ਹੋ ਜਾਂਦੀ ਹੈ ਅਤੇ ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਸਵੇਰ ਤੋਂ ਉੱਠਦੀ ਹੈ, ਪਾਠ ਕਰਦੀ ਹੈ ਅਤੇ ਅਰਦਾਸਾਂ ਕਰਦੀ ਹੈ, ਇਹ ਸਾਡੇ ਵਾਸਤੇ ਹੀ ਕਰਦੀ ਹੈ ਅਤੇ ਮੇਰੀ ਤੰਦਰੁਸਤੀ ਅਤੇ ਕਾਮਯਾਬੀ ਲਈ ਕਰਦੀ ਹੈ। ਬਸ ਆਪਣੇ ਇੱਕ ਜਣੇ ਦੇ ਪਾਠ ਕਰਨ ਨਾਲ ਹੀ ਸਾਰੇ ਘਰ ਦਾ ਮਾਹੌਲ ਪਵਿੱਤਰ ਹੋ ਜਾਵੇਗਾ। ਅਤੇ ਜੋ ਮੇਰੀਆਂ ਭੈਣਾਂ ਪਾਠ ਨਹੀਂ ਕਰਦੀਆਂ ਜਾਂ ਸਿਮਰਨ ਨਹੀਂ ਕਰਦੀਆਂ ਜਾਂ ਜਿਨ੍ਹਾਂ ਨੂੰ ਸਮਾਂ ਨਹੀਂ ਮਿਲਦਾ, ਤਾਂ ਉਹਨਾਂ ਨੂੰ ਬੇਨਤੀ ਹੈ ਆਪਣੇ ਥੋੜ੍ਹਾ ਚੋਂ ਥੋੜ੍ਹਾ ਸਮਾਂ ਕੱਢ ਕੇ ਵਾਹਿਗੁਰੂ ਪਰਮਾਤਮਾ ਦੇ ਲੜ ਲੱਗੋ। ਅਤੇ ਜੋ ਪਰਮਾਤਮਾ ਦੇ ਲੜ ਲੱਗਦੇ ਆ ਅਤੇ ਉਹਨਾਂ ਦੇ ਘਰਾਂ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ। ਤਾਂ ਅੰਮ੍ਰਿਤ ਵੇਲੇ ਦੀ ਤਾਕਤ ਅਤੇ ਸ਼ਕਤੀ ਇੰਨੀ ਹੈ, ਇੰਨਾ ਪਾਵਰਫੁਲ ਸਮਾਂ ਹੈ ਕਿ ਜੋ ਵੀ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖ ਦਿੰਦੇ ਹਨ ਅਤੇ ਕੋਈ ਵੀ ਮੁਸੀਬਤ ਜਾਂ ਕੋਈ ਵੀ ਦੁੱਖ ਤਕਲੀਫ, ਕੋਈ ਵੀ ਐਸੀ ਚੀਜ਼ ਨਹੀਂ ਹੈ ਕਿ ਜਿਹਦਾ ਆਪਣੇ ਕੋਲ ਹੱਲ ਨਾ ਹੋਵੇ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਹਰ ਇੱਕ ਚੀਜ਼ ਦਾ ਹੱਲ ਦੱਸਿਆ ਹੈ। ਤਾਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਵਾਹਿਗੁਰੂ ਦਾ ਨਾਮ ਜਪਣਾ ਹੈ। ਤਾਂ ਜੇਕਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਅਤੇ ਨਾਲ ਦੇ ਨਾਲ ਵਾਹਿਗੁਰੂ ਜੀ ਜ਼ਰੂਰ ਲਿਖਿਓ ਔਰ ਨਾਲ ਹੀ ਆਪਣੇ।